ਕਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਰਾਠਿਆਂ ਨੂੰ ਸ਼ਸਤਰ ਰੱਖਣ ਲਈ ਪ੍ਰੇਰਿਆ। ਇੱਕ ਵਾਰ ਮਰਾਠਿਆਂ ਦਾ ਇੱਕ ਮਹਾਤਮਾ, ਜਿਸ ਦਾ ਨਾਮ ਸਮਰੱਥ ਰਾਮਦਾਸ ਸੀ, ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਆਉਂਦਾ ਹੈ ਤੇ ਮਹਾਰਾਜ ਨੂੰ ਆ ਕੇ ਸਵਾਲ ਕਰਦਾ ਹੈ ਕਿ ਤੁਸੀਂ ਗੁਰੂ ਹੋ, ਤੁਹਾਨੂੰ ਕੀ ਲੋੜ ਹੈ ਸ਼ਸਤਰ ਰੱਖਣ ਦੀ? ਗੁਰੂ ਦਾ ਤਾਂ ਕੰਮ ਮਾਲਾ ਪਹਿਨਣਾ ਹੁੰਦਾ ਹੈ ਤੇ ਨਾਮ ਜਪਣਾ ਹੁੰਦਾ ਹੈ, ਪਰ ਤੁਸੀਂ ਸ਼ਸਤਰ ਕਿਉਂ ਧਾਰਨ ਕੀਤੇ ਹਨ? ਗੁਰੂ ਸਾਹਿਬ ਨੇ ਕਿਹਾ, ਅਸੀਂ ਸ਼ਸਤਰ ਕੇਵਲ ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਭੱਖਿਆ ਲਈ ਪਹਿਨੇ ਹਨ। ਭਾਵ ਅਸੀਂ ਸ਼ਸਤਰ ਜ਼ੁਲਮ ਕਰਨ ਲਈ ਨਹੀਂ, ਬਲਕਿ ਜ਼ੁਲਮ ਨੂੰ ਰੋਕਣ ਲਈ ਪਹਿਨੇ ਹਨ। ਇਹ ਗੱਲ ਸੁਣ ਕੇ ਸਮਰੱਥ ਰਾਮਦਾਸ ਕਹਿੰਦਾ ਹੈ, ਇਹ ਬਾਤ ਮੇਰੇ ਮਨ ਭਾਵਤੀ ਹੈ। ਭਾਵ ਇਹ ਗੱਲ ਮੈਨੂੰ ਚੰਗੀ ਲੱਗਦੀ ਹੈ। ਗੁਰੂ ਸਾਹਿਬ ਕਹਿੰਦੇ ਹਨ, ਜਿਹੜੀ ਗੱਲ ਚੰਗੀ ਲੱਗੇ ਉਸ ਗੱਲ ਨੂੰ ਮੰਨ ਲੈਣਾ ਚਾਹੀਦਾ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਸਮਰੱਥ ਰਾਮਦਾਸ ਜੀ ਨੇ ਮਹਾਰਾਸ਼ਟਰ ਵਿੱਚ ਜਾ ਕੇ ਸ਼ਸਤਰ ਰੱਖਣ ਦਾ ਪ੍ਰਚਾਰ ਕੀਤਾ ਤੇ ਬੜੇ ਸੂਰਬੀਰ ਤਿਆਰ ਕੀਤੇ। ਉਹਨਾਂ ਹੀ ਸੂਰਬੀਰਾਂ ਚੋਂ ਇੱਕ ਸ਼ਿਵਾਜੀ ਮਰਾਠਾ ਹੋਇਆ ਹੈ, ਜਿਸ ਨੇ ਅੱਗੇ ਚੱਲ ਕੇ ਬਹੁਤ ਵੱਡੇ ਜ਼ੁਲਮ ਦਾ ਟਾਕਰਾ ਕੀਤਾ ਹੈ।